ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੋਗਾਵਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਦੁੱਧ ਦਾ ਕੰਮ ਹੈ ਵੀਰ ਜੀ ਉਹਨਾਂ ਦਾ, ਡੇਅਰੀ ਦਾ ਕੰਮ ਹੈ। ਆ ਪਸ਼ੂ ਜਿਹੜੇ ਕੁਛ ਘਰ ਦੇ ਹੀ ਆ, ਜਿਹੜੇ ਕਹਿੰਦੇ ਕਿ ਜਿਹੜੇ ਆਪਾਂ ਵੇਚਣੇ ਆ ਅੱਜ। ਡੇਅਰੀ ਦਾ ਉਹੀ ਆਈ ਚਲਾਈ ਜਿਸ ਤਰ੍ਹਾਂ ਅਦਲਾ ਬਦਲੀ ਜਿਸ ਤਰ੍ਹਾਂ ਪਸ਼ੂਆਂ ਦੀ ਹੁੰਦੀ ਰਹਿੰਦੀ ਆਮ ਹੀ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਆ ਤਾਜੀ ਸੂਈ ਮੱਝ ਤੁਹਾਨੂੰ ਦਿਖਾਉਣੀ ਆ ਵੀ ਤਾਜੀ ਸੂਈ ਆ। ਤੇ ਬਾਕੀ ਇੱਕ ਆ ਗੱਭਣ ਜਰਸੀ ਤੁਹਾਨੂੰ ਦਿਖਾਉਣੀ ਤੇ ਇੱਕ ਆ ਗਾਂ ਵੀ ਤਾਜੀ ਸੂਈ ਆ ਜਿਹੜੀ ਬਿਲਕੁਲ ਹੁਣੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ, ਬਾਕੀ ਪਰਿਵਾਰ ਦਾ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ।
ਗੁਰਚਰਨ ਸਿੰਘ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਪਿੰਡ ਚੋਗਾਵਾਂ, ਤਹਿਸੀਲ ਅਜਨਾਲਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵਿੱਚ ਲਿਖਾ ਦੇਣੇ ਮੁੰਡੇ ਤੁਹਾਨੂੰ।
ਚਲੋ ਠੀਕ ਆ, ਵਿੱਚ ਲਿਖ ਲਾਂਗੇ ਨਾ।
ਹਾਂਜੀ।
ਠੀਕ ਆ। ਤੇ ਡੇਅਰੀ ਦਾ ਕੰਮ ਫਿਰ ਆਪਣਾ?
ਹਾਂ, ਡੇਅਰੀ ਦਾ, ਘਰੇਲੂ ਆ ਤੇ ਉਹ ਵਿੱਚੋਂ ਸਾਂਭੇ ਸੁੰਭੇ ਨਹੀਂ ਜਾਂਦੇ।
ਅੱਛਾ।
ਤੇ ਮੈਂ ਕਿਹਾ ਵਿੱਚੋਂ ਤਿੰਨ ਚਾਰ ਘਟਾ ਦਈਏ, ਫੇਰ ਵੇਖੀ ਜਾਊ।
ਅੱਛਾ।
ਬੰਦਾ ਬੰਦਾ ਤਾਂ ਕੋਈ ਰਹਿੰਦਾ ਨਹੀਂ ਇਹਦੇ।
ਠੀਕ ਆ। ਹੌਲੇ, ਮਤਲਬ ਹੌਲੀਆਂ ਕਰਨੀਆਂ ਕਿ ਵਿੱਚ?
ਹੌਲੀ ਕਰਨੀਆਂ।
ਕੋਈ ਜਿਹੜੀਆਂ ਸੱਜਣਾ ਜਿਹੜੀਆਂ ਤਿਆਰ ਆ ਹੁਣ, ਫਿਰ ਉਹ ਕਹਿੰਦੇ ਕਿ ਕੁਛ ਵੇਚ ਦੇਣੀਆਂ। ਤੇ ਇੱਕ ਆ ਤਾਜੀ ਸੂਈ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ 25 ਲੀਟਰ ਦਾ।
ਅੱਛਾ।
ਹਾਂ।
ਜਿਹੜਾ ਸੂਆ ਕਿੰਨਵਾਂ ਹੋਊ ਇਹਦਾ?
ਸੂਆ ਦਾ ਤੀਜਾ।
ਠੀਕ ਆ। ਤੇ ਦੁੱਧ ਚੋਇਆ ਤੁਸੀਂ ਆਪ?
ਦੁੱਧ ਆਪ ਚੋਇਆ, ਪਿਛਲੀ ਵਾਰੀ ਇੰਨਾ ਸੀ ਤੇ ਹੁਣ ਇਹਦੇ ਹਿਸਾਬ ਕਿਤਾਬ ਨਾਲ ਦਊਗੀ, ਇਹਨੂੰ ਵੱਧ ਹੀ ਦਊ, 25 ਨੂੰ ਘੱਟ ਨਹੀਂ ਦਿੰਦੀ ਗਾਂ।
ਠੀਕ ਹੈ ਜੀ।
ਇਹਦੀ ਇੱਕੋ ਚੁਆਈ ਕੀਤੀ ਹੈ, ਰਾਤੀ ਕੱਲ੍ਹ ਸੂਈ ਹੈ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂ।
ਠੀਕ ਹੈ।
8, 7, 9, 8 ਕਿਲੋ ਬੋਲਾ ਕੱਢਿਆ।
ਠੀਕ ਆ, ਅਜੇ ਇੱਕੋ ਹੀ ਚਵਾਈ ਹੋਈ ਹੈ।
ਇੱਕੋ ਚੁਆਈ ਰਾਤੀ ਕੀਤੀ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਮਗਰ ਇਹਦੇ ਜਰਸੀ ਵੱਛੀ ਆ ਗਈ ਜੀ।
ਵੱਛੀ।
ਠੀਕ ਹੈ ਜੀ, ਤੋਰ ਦੋ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਵੀ ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਵੀ ਚਲੋ ਠੀਕ ਆ, ਤੇ ਥੱਲਿਓਂ ਬੜੀ ਤਿਆਰ ਹੋਈ ਆ। ਥੱਲਿਓਂ ਪੂਰੀ ਬਣੀ ਆ ਜਿਹੜੀ, ਤੇ ਬਾਕੀ ਬੇਲ ਵੀ ਕਾਫੀ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਖੜਨੀ ਤੁਸੀਂ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ।
30 ਦੇ ਲਾਗੇ ਜਾ ਕੇ ਜਾਊਗੀ।
ਅੱਛਾ।
ਹਾਂ, 25 ਦਾ ਤੇ ਪੱਕਾ ਹੀ ਦਿੰਦੀ ਰਹੀ ਹੈ ਨਾ।
ਠੀਕ ਆ।
ਹਾਂ।
ਚਲੋ ਬੰਦ ਫਿਰ ਇਹਨੂੰ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਮੋਟੀ ਮਿਲਕ ਵੇਨ ਲੱਗੀ ਆ। ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ 75 ਕੁ।
ਅੱਛਾ।
75,000 ਦੀ ਦੇ ਦਈਏ।
ਕਰ ਦੋਗੇ ਵਿੱਚ ਮਾਣ ਤਾਣ?
ਵਿੱਚੋਂ ਕਰ ਦਿਆਂਗੇ ਮਾਣ ਤਾਣ।
ਕਿੰਨਾ ਕਰ ਦੋਗੇ?
ਜਿਹੜੀ ਦੇ ਲੈ ਲੈਣੀ?
ਬਿਲਕੁਲ ਦੇ ਲੈਣੀ।
ਛੋਟ ਵਾਲਾ ਕੰਮ।
ਹਾਂਜੀ।
65,000 ਦੀ ਦੇ ਦਿਆਂਗੇ।
ਅੱਛਾ, 65,000 ਦੀ ਦੇ ਦੋਗੇ। ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਛੋਟ ਛਾਟ ਮੌਕੇ ਤੇ ਕਰ ਦੋਗੇ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਆ ਵੀ ਜਰਸੀ, ਕਾਫੀ ਪਿਆਰੀ ਆ ਜੀ।
ਹਫ਼ਤਾ ਕੁ ਲੈਂਦੀ ਹੈ ਜੀ।
ਇਹ ਅਜੇ ਥੋੜੇ ਦਿਨ ਖੜਦੀ ਸੂਣ ਚ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਦਿੰਦੀ ਰਹੀ 15-16।
ਅੱਛਾ, 15-16 ਦੇ ਲਾਗੇ ਦੁੱਧ ਦੇ ਦਿੰਦੀ ਰਹੀ ਹੈ। ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਕਿ ਪਸ਼ੂ ਚਲੋ ਸੋਹਣੇ ਰੱਖੇ ਆ ਵੀਰ ਜੀ ਹੋਣਾਂ ਨੇ ਘਰੇ ਵੀ, ਸਾਂਭੀ ਸੁੰਭੀ ਵੀ ਚੰਗੀ ਆ। ਬਾਕੀ ਇਹ ਵੀ ਚੰਗੀ ਭਰਨੀ ਸੂਣ ਤੱਕਰ। ਰੱਖੀਆਂ ਸਾਰੀਆਂ ਜਰਸੀਆਂ ਹੀ ਆ ਜਿਹੜੀਆਂ।
ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਭਾਵੇਂ ਬਹਿ ਜਾਓ, ਉਹਨੂੰ ਕੋਈ ਹੈਗਾ ਨਹੀਂ ਆ ਵੀ।
ਠੀਕ ਆ।
ਲੱਤ ਵੀ ਚੁੱਕ ਜਾਣ, ਉਹ ਵੀ ਦੇ ਵੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹ ਦੇ ਦਿਆਂਗੇ 47,000।
ਇਹ 47,000 ਦੀ। ਚਲੋ ਛੋਟ ਛਾਟ ਵਿੱਚੋਂ ਕਰ ਦੋਗੇ?
ਕਰ ਦਿਆਂਗੇ, ਕੋਈ ਨਹੀਂ।
ਠੀਕ ਹੈ ਜੀ। ਬਾਕੀ ਕੋਈ ਫੋਨ ਇੱਕ ਵਾਰੀ ਜ਼ਰੂਰ ਲਾਵੇ ਹਨਾ, ਮਾਣ ਤਾਣ ਮੌਕੇ ਤੇ ਹੋ ਜਾਊਗਾ ਆਪੇ।
ਇੱਕ ਇਹ ਵੀ ਤਾਜ਼ੀ ਸੂਈ ਹੈ।
ਇਹ ਤਾਜ਼ੀ ਸੂਈ ਆ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੱਛੀ।
ਚਲੋ ਉਠਾਇਓ ਇੱਕ ਵਾਰੀ, ਇਹਦਾ ਨਾੜੂ ਦਿਖਾ ਦਈਏ। ਆਹ ਦੇਖ ਸਕਦੇ ਜੀ, ਇਹਦੇ ਮਗਰ ਵੱਛੀ ਆ, ਬਿਲਕੁਲ ਤਾਜ਼ੀ ਹੈ ਵੀ, ਨਾੜੂ ਜਿਹੜਾ ਨਾਲ ਹੀ ਇਹਦਾ ਵੀ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹ ਪਰਸੋਂ ਸੂਈ।
ਅੱਛਾ, ਪਰਸੋਂ ਦੀ ਸੂਈ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਦੇ ਵੀ 14-15 ਦੇਈ ਜੂ, ਇਹ 8-9 ਲੀਟਰ ਬੋਲਾ ਹੀ ਇਹਦਾ।
ਅੱਛਾ।
ਹਾਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਹੈਗੀ ਆ ਵੀ ਜਰਸੀ ਕ੍ਰੋਸ ਚ ਹੀ ਆ। ਆਹ ਵੀ ਜਿਹੜੀਆਂ ਦੋ ਬੱਝੀਆਂ, ਇਹ ਵੀ ਜਰਸੀਆਂ ਹੀ ਆ। ਬਾਕੀ ਥੱਲਿਓਂ ਚੰਗੀ ਬਣੀ ਆ ਇਹ ਵੀ।
ਦੁੱਧ ਇਹ ਵੀ 16-17 ਲੀਟਰ ਦੇ ਦਊ।
ਠੀਕ ਹੈ, 16 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਚਵਾ ਜੂਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਸੇਮ ਹੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਇਹ ਲੈ ਜੇ।
ਅੱਛਾ।
ਹਾਂ।
48,000।
ਹਾਂਜੀ, ਹਾਂਜੀ।
ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾ
ਜੋੜਾ ਖੜੂਗਾ ਤੇ ਜੋੜੇ ਚ ਵੀ ਮਾਣ ਤਾਣ ਕਰ ਦਿਆਂਗੇ।
ਅੱਛਾ, ਮਾਣ ਤਾਣ ਕਰ ਦੋਗੇ।
ਹਾਂ।
ਠੀਕ ਹੈ।
ਤਿੰਨੇ ਇਕੱਠੀਆਂ ਵੀ ਲੈ ਜੂ, ਕੋਈ ਗੱਲ ਨਹੀਂ।
ਇੱਕ ਸੂਈ ਆ ਤੇ ਇੱਕ ਜਿਹੜੀ ਗੱਭਣ ਆ। ਆਹ ਦੇਖ ਸਕਦੇ ਜੀ। ਤੇ ਹੁਣ ਇੱਕ ਮੱਝ ਵੀ ਆ।
ਇੱਕ ਮੱਝ ਹੈ।
ਇਹ ਵੀ ਤਾਜ਼ੀ ਸੂਈ ਜੇ?
ਇਹ ਵੀ ਤਾਜ਼ੀ, ਇਹ ਵੀ 16 ਲੀਟਰ ਦਾ ਮਤਲਬ ਇਹਦਾ ਰਿਕਾਰਡ ਹੈ ਜਿਹੜਾ ਚੋਂਦੇ ਰਹੇ ਆ।
ਅੱਛਾ।
ਤੇ ਹੁਣ ਇਹ ਬੌਲਾ ਹੀ ਆ ਅਜੇ 8-9 ਲੀਟਰ।
ਇਹ ਕਦੋਂ ਦੀ ਸੂਈ ਆ?
ਇਹ ਵੀ ਤਾਜ਼ੀ ਸੂਈ ਹੈ ਪਰਸੋਂ ਦੀ।
ਪਰਸੋਂ ਦੀ ਸੂਈ ਆ।
ਹਾਂ।
ਤੋਰ ਕੇ ਦਿਖਾ ਦਈਏ ਵੀ ਇੱਕ ਵਾਰੀ।
ਆਹੋ, ਦਿਖਾ ਦਿਓ।
ਇਹਦਾ ਆਹ ਬੱਚਾ ਜੀ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ, ਕਾਫੀ ਪਲਿਆ ਬੱਚਾ ਦਿੱਤਾ ਇਹਨੇ, ਕਾਫੀ ਤਗੜਾ ਬੱਚਾ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣੀ ਹੈ ਇਹ ਵੀ। ਬਾਕੀ ਉਤਰਾ ਇਹ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ।
ਇਹ ਵਰਗੀ ਪਹੁੰਚੂਗੀ 17-18 ਲੀਟਰ ਲਾਗੇ। ਹਲੋ।
ਬਾਕੀ ਤੁਸੀਂ ਆਪਣੀ ਸਮਝ ਨਾਲ ਆਪ ਵੇਖ ਚਾਖ ਕੇ ਪਸ਼ੂ ਖੜਨੇ ਸਾਰੇ। ਬਾਕੀ ਆਹ ਦੇਖ ਸਕਦੇ ਬਿਲਕੁਲ ਤਾਜ਼ੇ ਨਾੜੂ ਨਾਲ ਜਿਹੜਾ ਗਿੱਲਾ ਹੀ ਆ ਨਾੜੂ ਜਿਹੜਾ ਹੱਲੇ। ਤੇ ਇਹਦੇ ਮਗਰ ਕੱਟੀ ਜੇ ਵੀਰ ਜੀ?
ਹਾਂ, ਕੱਟੀ ਕੱਟੀ।
ਕੱਟੀ ਕਾਫੀ ਪਲੀ ਆ ਜਿਹੜੀ ਇਹਦੇ ਮਗਰ। ਤੇ ਇਹਦਾ ਮੁੱਲ ਫਿਰ?
ਇਹ ਦੇ ਦਿਆਂਗੇ 1.30 ਦੀ।
1.30 ਦੀ ਦੇ ਦੋਗੇ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਆ ਕੋਈ ਨਹੀਂ, ਮਾਨਤਾਨ ਕਰ ਦਿਆਂਗੇ ਵਿੱਚੋਂ।
ਤੇ ਬਾਕੀ ਕੁਛ ਪਸ਼ੂ ਫਿਰ ਬਾਕੀ ਜਿਹੜੇ ਘਰੇ ਰੱਖ ਲੈਣੇ ਆ ਹਨਾ।
ਆ ਘਰੇ ਫਿਰ ਉਹਦਾ ਦੁੱਧ ਉਹਦਾ ਵੀ ਘਰ 'ਚ ਰੱਖਣਾ ਪੈਂਦਾ ਨਾ।
ਠੀਕ ਆ, ਠੀਕ ਆ ਵੀਰ ਜੀ, ਠੀਕ।
ਇੱਕ ਗੱਡੀ ਪਾਉਣੀ ਜੀ ਆਪਾਂ।
ਅੱਛਾ, ਗੱਡੀ ਵੀ ਹੈਗੀ ਹੈ ਇੱਕ, ਚਲੋ ਦਿਖਾ ਦਈਏ ਵੀ।
ਆਹ i20।
ਇਹ ਵੀਰ ਜੀ ਹੋਣੀ ਕੌਣ ਜੀ?
ਇਹ ਦੁੱਧ ਹੀ ਸਾਡਾ ਭੁੱਲਰਾਂ ਤੋਂ।
ਅੱਛਾ, ਇਹ ਦੁੱਧ ਜਿਹੜਾ ਤੁਹਾਡੇ ਤੋਂ ਖੜਦੇ ਆ।
ਆਹ ਇਹ ਦੁੱਧ ਖੜਦਾ, ਆਪੇ ਚੋ ਕੇ ਲੈ ਜਾਂਦਾ ਚਾ ਚਵਾ ਕੇ। ਇੱਥੇ ਰੁਪਈਏ 10 ਵੱਧ ਵੀ ਦਿੰਦੇ, ਪਰ ਇਹ ਤੋਂ ਬਿਨਾਂ ਅਸੀਂ ਪਾਉਂਦੇ ਨਹੀਂ ਕਿਸੇ ਨੂੰ।
ਅੱਛਾ, ਦੁੱਧ ਸਾਰਾ ਇੰਨਾ ਖੜਨਾ ਤੁਹਾਡੇ।
ਆਹ ਇਹਨੇ ਖੜਨਾ, ਇਹਨੇ ਚੋਣਾ ਚੋਣਾ, ਇਹ ਘਰ ਦੇ ਪਰਿਵਾਰ ਵਾਲਾ ਹਿਸਾਬ ਕਿਤਾਬ ਹੈ ਇਹਦੇ ਨਾਲ।
ਠੀਕ, ਚਲੋ ਵਧੀਆ ਕਿ ਇਸ ਤਰ੍ਹਾਂ ਹੀ ਚਾਹੀਦਾ ਵਾ ਕਿ। ਤੇ ਇੱਕ ਆਹ ਜਿਹੜੀ ਗੱਡੀ i20 ਜੇ ਵੀਰ ਜੀ, i20 ਜਿਹੜੀ ਤੁਹਾਨੂੰ ਦਿਖਾਉਣੀ ਆ।
i20 2013।
ਤੇ ਇੱਧਰ ਦਾ ਲੋਕਲ ਨੰਬਰ ਆ PB 02 Amritsar ਦਾ ਜਿਹੜਾ ਨੰਬਰ ਆ।
ਫਸਟ ਓਨਰ,
ਤੇ ਤੁਹਾਡੀ ਜੇ ਵੀਰ ਜੀ ਆਪਣੀ ਫਸਟ ਓਨਰ ਹੀ ਆ ਕਿ?
ਆਪਣੀ ਫਸਟ ਓਨਰ ਗੱਡੀ ਹੈ। ਹਾਂ, 50,000 ਕਿਲੋਮੀਟਰ ਚੱਲੀ ਹੈ।
ਅੱਛਾ, ਕਿੰਨਾ ਮਾਡਲ ਆ?
ਹਾਂਜੀ, 2013 ਤੇ 14 ਦੇ ਵਿੱਚ RC ਹੈ,
13 ਮਾਡਲ ਆ। ਅੱਛਾ, ਮਤਲਬ ਮੈਨੂਫੈਕਚਰ 13 ਤੇ ਰਜਿਸਟਰ 14 ਵਾ।
14 ਆ,
ਠੀਕ ਆ, ਤੇ ਆਪ ਹੀ ਸਾਰੀ ਚਲਾਈ ਆ।
ਆਪ ਹੀ ਚਲਾਈ ਹੈ।
ਠੀਕ ਆ, ਤੇ ਕੋਈ ਕੰਮ ਖਰਚਾ ਹੋਣ ਵਾਲਾ ਕੋਈ ਇਹਦੇ 'ਚ?
ਕੋਈ ਨਹੀਂ ਆਇਆ, ਇੱਕ ਕਲਮ ਵੀ ਲੱਗੀ ਹੋਵੇ ਤੇ ਸਾਰਾ ਓਰੀਜਨਲ ਕੰਮ ਹੈ।
ਅੱਛਾ, ਮਤਲਬ ਤੁਹਾਡੇ ਹੱਥੀਂ ਚੱਲੀ ਆ ਕਿ ਸਾਰੇ?
50,000 ਕਿਲੋਮੀਟਰ ਹੀ ਚੱਲੀ ਹੈ, ਏਜੰਸੀ ਦੇ ਮੁਤਾਬਕ ਹੀ ਚੱਲੀ ਹੈ।
ਅੱਛਾ,
ਸਾਰਾ ਰਿਕਾਰਡ ਕੋ ਹੈਗਾ 50,000 ਕਿਲੋਮੀਟਰ। ਨਹੀਂ ਤੇ ਗੱਡੀਆਂ ਦੇ ਜਿਹੜੀਆਂ 13 ਉਹ 80 80 90 90 ਵੀ ਚੱਲ ਜਾਂਦੀਆਂ ਨੇ।
ਠੀਕ ਆ। ਬਾਕੀ ਚਲੋ ਇਹ ਕਿ ਗੱਡੀਆਂ ਚੱਲਣ ਲਈ ਬਣੀਆਂ ਹੁੰਦੀਆਂ ਵਾ, ਚਲਾਵੇ ਕੋਈ ਵੀਰ ਹਿਸਾਬ ਨਾਲ।
ਉਹ ਆਂਦਾ ਬੇਟਾ ਬਾਹਰ ਆ ਤਾਂ ਉਹਦਾ ਲੈਣੀ ਹੈ ਦੂਜੀ ਥਾਰ, ਇਹ ਉਹਦਾ ਮਤਲਬ ਉਹ ਰੱਖ ਛੱਡੋ ਤੁਸੀਂ, ਤਾਂ ਕਰਕੇ ਸੇਲ ਕਰ ਦੇਣੀ ਹੈ।
ਅੱਛਾ ਅੱਛਾ, ਹੁਣ ਇਹ ਵੇਚ ਕੇ ਤੇ ਥਾਰ ਲੈ ਲੈਣੀ ਆ।
ਆਹ
ਠੀਕ ਆ ਫਿਰ, ਚਲੋ ਫਿਰ ਇਹ ਹੈ ਕਿ ਬਸ ਕੋਈ ਤੁਹਾਨੂੰ ਵੀ ਇਹੀ ਹੋਣਾ ਕਿ ਹੁਣ ਦਵਾ ਦਾ ਵਿਕੇ, ਫੋਨ ਕੋਈ ਲਾਵੇ ਤੇ ਅਗਲੀ ਲਿਆਈਏ ਦਵਾ ਦਾ।
ਆਹ ਆਹ ਕੋਈ
ਇਹ ਵੇਚ ਕੇ ਕਹਿੰਦੇ ਥਾਰ ਲਿਆਉਣੀ ਆ। ਤੇ ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਚਲੋ ਹੈਗੀ ਤੇ ਸਾਫ ਸੁਥਰੀ ਆ, ਸਾਂਭੀ ਸੁੰਭੀ, ਬਾਕੀ ਆਣ ਕੇ ਆਪਣੇ ਹਿਸਾਬ ਨਾਲ ਵੇਖ ਚਾਖ ਕੇ ਖੜੇ। ਸਪੋਰਟਸ ਆ ਜਿਹੜੀ i20 sports ਆ, ABS।
ਲਾਉਣੀ ਵਿੱਚੋਂ।
ਤੇ ਵਿੱਚੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਆਹ ਦੇਖ ਸਕਦੇ ਜੀ। ਚਲੋ ਜਿੰਨੀ ਵੀ ਆ, ਸਾਫ਼ ਆ ਗੱਡੀ ਵੀਰ ਜੀ ਇਹਨਾਂ ਦੀ।
ਕਲੱਚ ਦਾ ਭਾਈ ਕਰਦਾ ਨਹੀਂ।
ਆਹ ਦੇਖ ਸਕਦੇ, ਉਸੇ ਵੇਲੇ ਜਿਹੜੀ ਸਟਾਰਟ ਵੀ ਹੋ ਜਾਂਦੀ ਆ। ਬਾਕੀ ਤੁਸੀਂ ਆਪ ਹੀ ਆਣ ਕੇ ਵੇਖ ਚਾਖ ਕੇ ਖੜਨੀ ਆ, ਕਿਉਂਕਿ ਸਾਡਾ ਮੇਨ ਕੰਮ ਤੇ ਪਸ਼ੂਆਂ ਦਾ ਹੀ ਹੈ, ਇਹਦਾ ਜ਼ਿਆਦਾ ਜਾਣਕਾਰੀ ਤੁਸੀਂ ਵੀਰ ਜੀ ਨਾਲ। ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ। ਕੋਈ ਦੋ ਟਾਈਮ ਚੋ ਲੇ, ਕੋਈ ਤਿੰਨ ਟਾਈਮ ਚੋ ਲੇ। ਬਾਕੀ ਤਾਜ਼ੀਆਂ ਹੀ ਸੂਈਆਂ ਵਾ, ਆਪਣੀਆਂ ਪਾਸ ਕਰਕੇ ਖੜੇ, ਸਾਰੀਆਂ ਹੀ ਤਾਜ਼ੀਆਂ ਸੂਈਆਂ ਵਾ ਜਿਹੜੀਆਂ ਵੀ ਅੱਜ ਪਾਈਆਂ, ਜਾਂ ਗੱਭਣਾਂ ਤੇ ਜਾਂ ਤਾਜ਼ੀਆਂ ਸੂਈਆਂ ਵਾ। ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।